ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਬਿਨਾਂ ਤੰਦੂਰ ਤੋਂ ਪਨੀਰ ਟਿੱਕੇ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਪਨੀਰ ਟਿੱਕਾ ਮੈਂ ਦੋ ਤਰੀਕਿਆਂ ਨਾਲ ਬਣਾ ਕੇ ਤਿਆਰ ਕਰਾਂਗੀ। ਖਾਣ ਵਿੱਚ ਇਹ ਪਨੀਰ ਟਿੱਕਾ ਬਹੁਤ ਹੀ ਸਵਾਦ ਲੱਗਦਾ ਹੈ। ਇੱਧਰ ਪਨੀਰ ਟਿੱਕਾ ਬਣਾਉਣ ਲਈ ਮੈਂ ਪਨੀਰ ਲੈ ਲਿਆ ਸੀ। ਪਨੀਰ ਨੂੰ ਮੈਂ ਇੱਕ ਦਿਨ ਪਹਿਲਾਂ ਬਣਾ ਕੇ ਰੱਖ ਲਿਆ ਸੀ, ਇਹ ਥੋੜ੍ਹਾ ਜਿਹਾ ਹਾਰਡ ਹੋ ਗਿਆ ਸੀ। ਹੁਣ ਮੈਂ ਇਸ ਨੂੰ ਕੋਸੇ ਪਾਣੀ ਵਿੱਚ ਪੰਜ ਮਿੰਟ ਲਈ ਭਿਉਂ ਕੇ ਰੱਖ ਦਿੱਤਾ ਸੀ। ਚੰਗੀ ਤਰ੍ਹਾਂ ਪਨੀਰ ਆਪਣਾ ਸੌਫਟ ਹੋ ਗਿਆ। ਤੁਸੀਂ ਪਨੀਰ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਮੈਂ ਪਨੀਰ ਨੂੰ ਕੱਟ ਲਵਾਂਗੀ। ਇੱਧਰ ਮੈਂ ਪਨੀਰ ਨੂੰ ਸਕੁਏਅਰ ਪੀਸਾਂ ਵਿੱਚ ਕੱਟ ਲਿਆ ਸੀ। ਤੁਸੀਂ ਪਨੀਰ ਨੂੰ ਥੋੜ੍ਹਾ ਜਿਹਾ ਮੋਟਾ ਵੀ ਕੱਟ ਸਕਦੇ ਹੋ, ਪਰ ਮੈਂ ਇਸ ਨੂੰ ਥੋੜ੍ਹਾ ਜਿਹਾ ਬਰੀਕ ਹੀ ਕੱਟਿਆ ਹੈ। ਤੁਸੀਂ ਇਸ ਨੂੰ ਥੋੜ੍ਹਾ ਜਿਹਾ ਮੋਟਾ ਹੀ ਕੱਟਿਓ। ਹੁਣ ਮੈਂ ਇੱਧਰ ਤਿੰਨ ਸ਼ਿਮਲਾ ਮਿਰਚਾਂ ਨੂੰ ਸਕੁਏਅਰ ਪੀਸਾਂ ਵਿੱਚ ਕੱਟ ਲਿਆ ਸੀ ਅਤੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਮੈਂ ਸਕੁਏਅਰ ਪੀਸਾਂ ਵਿੱਚ ਲੈ ਲਿਆ ਸੀ। ਤੁਸੀਂ ਇਸ ਵਿੱਚ ਲਾਲ ਟਮਾਟਰ ਵੀ ਪਾ ਸਕਦੇ ਹੋ, ਉਸ ਦੇ ਬੀਜ ਹਟਾ ਕੇ। ਇੱਧਰ ਮੈਂ ਇੱਕ ਕੌਲੀ ਦਹੀਂ ਦੀ ਲੈ ਲਈ ਸੀ। ਦਹੀਂ ਨੂੰ ਮੈਂ ਪੁਣਨੀ ਵਿੱਚ ਪਾ ਕੇ ਚੰਗੀ ਤਰ੍ਹਾਂ ਛਾਣ ਲਿਆ ਸੀ ਤਾਂ ਜੋ ਇਸ ਦਾ ਸਾਰਾ ਐਕਸਟਰਾ ਪਾਣੀ ਨਿਚੜ ਜਾਵੇ। ਦਹੀਂ ਆਪਣਾ ਚੰਗੀ ਤਰ੍ਹਾਂ ਤਿਆਰ ਹੈ। ਹੁਣ ਇਸ ਨੂੰ ਮੈਂ ਇੱਕ ਖੁੱਲ੍ਹੇ ਬਾਊਲ ਵਿੱਚ ਪਾ ਲਵਾਂਗੀ। ਮੈਂ ਇੱਕ ਕੌਲੀ ਦਹੀਂ ਦੀ ਲਈ ਆ। ਜਿੰਨਾ ਮੈਂ ਪਨੀਰ ਟਿੱਕੇ ਲਈ ਮਸਾਲਾ ਬਣਾਉਣਾ ਉਸ ਦੇ ਹਿਸਾਬ ਨਾਲ, ਤੁਸੀਂ ਜਿੰਨਾ ਪਨੀਰ ਟਿੱਕੇ ਬਣਾਉਣੇ ਹੈ ਉਸ ਦੇ ਹਿਸਾਬ ਨਾਲ ਲੈ ਸਕਦੇ ਹੋ। ਹੁਣ ਇਸ ਵਿੱਚ ਚਾਰ ਚਮਚ ਭੁੰਨੇ ਹੋਏ ਬੇਸਣ ਦੇ ਲਵਾਂਗੇ। ਤੁਸੀਂ ਬੇਸਣ ਦੀ ਜਗ੍ਹਾ 'ਤੇ ਇਸ ਵਿੱਚ ਭੁੱਜੇ ਹੋਏ ਛੋਲਿਆਂ ਦਾ ਪਾਊਡਰ ਵੀ ਲੈ ਸਕਦੇ ਹੋ ਜਾਂ ਤੁਸੀਂ ਸੱਤੂ ਲੈ ਸਕਦੇ ਹੋ। ਚਾਰ ਚਮਚ ਮੈਂ ਇਸ ਵਿੱਚ ਭਰ ਕੇ ਪਾ ਦਿੱਤੇ। ਹੁਣ ਇਸ ਵਿੱਚ ਅੱਧਾ ਚਮਚ ਹਲਦੀ ਦਾ ਪਾਵਾਂਗੇ। ਤੁਸੀਂ ਮਸਾਲੇ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ, ਜਿਹੜੇ ਤੁਸੀਂ ਪਾਉਣੇ ਉਸ ਦੇ ਹਿਸਾਬ ਨਾਲ ਤੁਸੀਂ ਮਸਾਲੇ ਲੈ ਸਕਦੇ ਹੋ। ਹੁਣ ਇਸ ਵਿੱਚ ਇੱਕ ਚਮਚ ਭਰ ਕੇ ਦੇਗੀ ਲਾਲ ਮਿਰਚ ਦਾ ਪਾਵਾਂਗੇ। ਇਸ ਨਾਲ ਕਲਰ ਬਹੁਤ ਹੀ ਵਧੀਆ ਹੁੰਦਾ ਪਨੀਰ ਟਿੱਕੇ ਦਾ। ਤੁਸੀਂ ਇਸ ਵਿੱਚ ਦੇਗੀ ਲਾਲ ਮਿਰਚ ਵੱਧ ਵੀ ਲੈ ਸਕਦੇ ਹੋ। ਹੁਣ ਇਸ ਵਿੱਚ ਅੱਧਾ ਚਮਚ ਮੈਂ ਗਰਮ ਮਸਾਲੇ ਦਾ ਪਾ ਦਿੱਤਾ, ਅੱਧਾ ਚਮਚ ਇਸ ਵਿੱਚ ਚਾਟ ਮਸਾਲੇ ਦਾ ਅਤੇ ਅੱਧਾ ਚਮਚ ਇਸ ਵਿੱਚ ਕਾਲੀ ਮਿਰਚ ਪਾਊਡਰ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਕਾਲੇ ਨਮਕ ਦਾ ਪਾਵਾਂਗੇ ਅਤੇ ਨਾਲ ਹੀ ਇਸ ਵਿੱਚ ਅਦਰਕ, ਲਸਣ ਅਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਕੁੱਟ ਕੇ। ਅਦਰਕ ਲਸਣ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ। ਉਸ ਨਾਲ ਵੀ ਪਨੀਰ ਟਿੱਕੇ ਦਾ ਟੇਸਟ ਹੋਰ ਵੀ ਵੱਧ ਜਾਂਦਾ ਹੈ। ਹੁਣ ਇਸ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦੇ ਤੇਲ ਗਰਮ ਕਰਕੇ ਪਾਵਾਂਗੇ। ਇੱਧਰ ਮੈਂ ਗੈਸ 'ਤੇ ਪੈਨ ਰੱਖ ਲਿਆ ਸੀ। ਇਸ ਵਿੱਚ ਮੈਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾ ਦਿੱਤੀ ਸੀ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ ਜਦ ਤੱਕ ਕਿ ਤੇਲ ਵਿੱਚੋਂ ਭਾਫਾਂ ਨਹੀਂ ਨਿਕਲਣ ਲੱਗ ਜਾਂਦੀਆਂ। ਹੁਣ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਗਰਮ ਗਰਮ ਤੇਲ ਨੂੰ ਪਨੀਰ ਟਿੱਕੇ ਵਾਲੇ ਮਸਾਲੇ ਵਿੱਚ ਪਾ ਦੇਵਾਂਗੇ। ਧਿਆਨ ਨਾਲ ਇਸ ਵਿੱਚ ਤੇਲ ਪਾਵਾਂਗੇ ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਹੈ।
ਤਾਂ ਜੋ ਛਿੱਟਾ ਕਈ ਵਾਰ ਹੱਥ 'ਤੇ ਪੈ ਜਾਂਦਾ ਹੈ। ਇਸ ਨੂੰ ਧਿਆਨ ਨਾਲ ਇਸ ਵਿੱਚ ਪਾ ਕੇ ਚਮਚ ਨਾਲ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਧਿਆਨ ਨਾਲ ਇਸ ਨੂੰ ਮਿਲਾਵਾਂਗੇ ਤਾਂ ਜੋ ਛਿੱਟਾ ਹੱਥ 'ਤੇ ਨਾ ਪੈ ਜਾਵੇ। ਇਸ ਨੂੰ ਚਮਚ ਨਾਲ ਹੀ ਮਿਲਾਉਣਾ ਹੈ ਕਿਉਂਕਿ ਤੇਲ ਗਰਮ ਹੈ। ਹੁਣ ਚੰਗੀ ਤਰ੍ਹਾਂ ਮੈਂ ਤੇਲ ਨੂੰ ਮਸਾਲਿਆਂ ਵਿੱਚ ਮਿਲਾ ਲਿਆ ਸੀ। ਹੁਣ ਇਸ ਵਿੱਚ ਟੇਸਟ ਦੇ ਅਕੋਰਡਿੰਗ ਨਮਕ ਐਡ ਕਰ ਦੇਵਾਂਗੇ। ਸਵਾ ਕੁ ਚਮਚ ਮੈਂ ਇਸ ਵਿੱਚ ਨਮਕ ਦਾ ਪਾਵਾਂਗੀ। ਟੇਸਟ ਦੇ ਹਿਸਾਬ ਨਾਲ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਨਮਕ ਨੂੰ ਮੈਂ ਮਿਲਾ ਲਿਆ। ਮਸਾਲਾ ਬਣ ਕੇ ਆਪਣਾ ਤਿਆਰ ਹੈ। ਹੁਣ ਇਸ ਵਿੱਚ ਕੱਟੀ ਹੋਈ ਸ਼ਿਮਲਾ ਮਿਰਚ ਅਤੇ ਪਿਆਜ਼ ਪਾ ਦੇਵਾਂਗੇ। ਤੁਸੀਂ ਬਾਊਲ ਥੋੜ੍ਹਾ ਜਿਹਾ ਖੁੱਲ੍ਹਾ ਹੀ ਲਿਓ, ਮੇਰੇ ਕੋਲ ਥੋੜ੍ਹਾ ਜਿਹਾ ਛੋਟਾ ਬਾਊਲ ਲਿਆ ਗਿਆ। ਹੁਣ ਮੈਂ ਇਸ ਵਿੱਚ ਕੱਟਿਆ ਹੋਇਆ ਪਨੀਰ ਵੀ ਪਾ ਦੇਵਾਂਗੀ। ਤੁਸੀਂ ਟਮਾਟਰ ਪਾਉਣਾ ਚਾਹੁੰਦੇ ਇਸ ਵਿੱਚ ਪਾ ਸਕਦੇ ਹੋ, ਇਸ ਦੇ ਬੀਜ ਹਟਾ ਕੇ, ਉਸ ਨਾਲ ਵੀ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਹੱਥ ਨਾਲ ਮਿਲਾ ਦੇਵਾਂਗੇ ਕਿਉਂਕਿ ਹੁਣ ਥੋੜ੍ਹਾ ਜਿਹਾ ਮਿਸ਼ਰਣ ਠੰਡਾ ਹੋ ਗਿਆ। ਚਮਚ ਨਾਲ ਕਈ ਵਾਰ ਪਨੀਰ ਟੁੱਟ ਜਾਂਦਾ। ਇਸ ਨੂੰ ਹਲਕੇ ਹੱਥ ਨਾਲ ਚੰਗੀ ਤਰ੍ਹਾਂ ਪਨੀਰ, ਸ਼ਿਮਲਾ ਮਿਰਚ ਅਤੇ ਪਿਆਜ਼ ਦੀ ਉੱਤੇ ਕੋਟਿੰਗ ਕਰ ਦੇਵਾਂਗੇ। ਹਲਕੇ ਹੱਥ ਨਾਲ ਹੀ ਮਿਲਾਉਣਾ ਹੈ ਤਾਂ ਜੋ ਪਨੀਰ ਆਪਣਾ ਟੁੱਟੇ ਨਾ। ਹੁਣ ਚੰਗੀ ਤਰ੍ਹਾਂ ਮੈਂ ਸਾਰੇ ਮਸਾਲਿਆਂ ਨੂੰ ਮਿਲਾ ਲਿਆ ਸੀ। ਹੁਣ ਮਸਾਲਾ ਬਣ ਕੇ ਆਪਣਾ ਸਾਰਾ ਤਿਆਰ ਹੈ। ਹੁਣ ਮੈਂ ਇਸ ਨੂੰ ਇੱਕ ਘੰਟੇ ਲਈ ਢੱਕ ਕੇ ਫਰਿੱਜ ਵਿੱਚ ਰੱਖ ਦੇਵਾਂਗੀ ਤਾਂ ਜੋ ਸਾਰੇ ਮਸਾਲਿਆਂ ਦਾ ਫਲੇਵਰ ਪਨੀਰ, ਸ਼ਿਮਲਾ ਮਿਰਚ ਅਤੇ ਪਿਆਜ਼ ਵਿੱਚ ਆ ਜਾਵੇ। ਤੁਸੀਂ ਇਸ ਨੂੰ ਜ਼ਿਆਦਾ ਟਾਈਮ ਵੀ ਰੱਖ ਸਕਦੇ ਹੋ ਜੇਕਰ ਤੁਹਾਡੇ ਕੋਲ ਟਾਈਮ ਹੈਗਾ। ਹੁਣ ਇੱਕ ਘੰਟਾ ਹੋ ਗਿਆ ਸੀ, ਇਸ ਨੂੰ ਮੈਂ ਫਰਿੱਜ ਵਿੱਚੋਂ ਕੱਢ ਲਿਆ। ਚੰਗੀ ਤਰ੍ਹਾਂ ਇਹ ਸੈੱਟ ਵੀ ਹੋ ਗਿਆ। ਹੁਣ ਬਹੁਤ ਹੀ ਵਧੀਆ ਸੁਪਰ ਕੋਟਿੰਗ ਵੀ ਆ ਗਈ। ਹਲਕੇ ਹੱਥ ਨਾਲ ਇਸ ਨੂੰ ਮੈਂ ਥੋੜ੍ਹਾ ਜਿਹਾ ਸੈੱਟ ਕਰ ਲਵਾਂਗੀ। ਇੱਧਰ ਮੈਂ ਇੱਕ ਸਲਾਈ ਲੈ ਲਈ ਸੀ, ਤੁਸੀਂ ਕੋਈ ਵੀ ਗ੍ਰਿਲ ਸਟਿੱਕ ਲੈ ਸਕਦੇ ਹੋ। ਹੁਣ ਇਸ ਵਿੱਚ ਪਨੀਰ ਟਿੱਕੇ ਨੂੰ ਪਾ ਲਵਾਂਗੇ। ਤੁਸੀਂ ਇਸ ਨੂੰ ਇਸ ਤਰ੍ਹਾਂ ਵੀ ਸੇਕ ਸਕਦੇ ਹੋ ਜੇਕਰ ਤੁਸੀਂ ਸਟਿੱਕ ਨਹੀਂ ਬਣਾਉਣੀ, ਮੇਰੇ ਕੋਲ ਸਲਾਈ ਸੀ। ਹੁਣ ਇਸ ਵਿੱਚ ਪਹਿਲਾਂ ਪਿਆਜ਼ ਪਾਵਾਂਗੇ, ਫਿਰ ਇਸ ਵਿੱਚ ਇੱਕ ਪਨੀਰ ਦੀ ਕਿਊਬਸ ਪਾ ਦੇਵਾਂਗੇ ਅਤੇ ਫਿਰ ਇਸ ਵਿੱਚ ਇੱਕ ਸ਼ਿਮਲਾ ਮਿਰਚ ਲਾ ਦੇਵਾਂਗੇ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਇਸ ਵਿੱਚ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਇਸ ਵਿੱਚ ਲਾਉਂਦੇ ਹੋਏ ਇਸ ਨੂੰ ਚੰਗੀ ਤਰ੍ਹਾਂ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਇਸ ਦੇ ਉੱਤੇ ਮੈਂ ਇਸੇ ਤਰ੍ਹਾਂ ਪਿਆਜ਼, ਸ਼ਿਮਲਾ ਮਿਰਚ ਅਤੇ ਪਨੀਰ ਲਾ ਦੇਵਾਂਗੇ। ਹੁਣ ਮੈਂ ਸਟਿੱਕ ਬਣਾ ਕੇ ਤਿਆਰ ਕਰ ਲਈ ਸੀ ਪਨੀਰ ਟਿੱਕੇ ਦੀ। ਹੁਣ ਇਸੇ ਤਰ੍ਹਾਂ ਮੈਂ ਦੂਸਰੀ ਸਟਿੱਕ ਵੀ ਬਣਾ ਕੇ ਤਿਆਰ ਕਰ ਲਈ ਸੀ। ਹੁਣ ਇੱਧਰ ਮੈਂ ਗੈਸ ਨੂੰ ਔਨ ਕਰ ਲਿਆ। ਗੈਸ ਦੀ ਫਲੇਮ ਮੈਂ ਮੀਡੀਅਮ ਰੱਖੀ ਹੈ। ਇਸ ਨੂੰ ਚੰਗੀ ਤਰ੍ਹਾਂ ਇਸ ਉੱਤੇ ਘੁਮਾ ਘੁਮਾ ਕੇ ਸੇਕ ਲਵਾਂਗੇ। ਜੇਕਰ ਤੁਹਾਡੇ ਕੋਲ ਤੰਦੂਰ ਹੈਗਾ ਜਾਂ ਓਵਨ ਹੈਗਾ, ਤੁਸੀਂ ਇਸ ਨੂੰ ਉਸ ਵਿੱਚ ਸੇਕ ਸਕਦੇ ਹੋ, ਪਰ ਮੇਰੇ ਕੋਲ ਹੈ ਨਹੀਂ ਸੀ, ਇਸ ਲਈ ਮੈਂ ਇਸ ਨੂੰ ਗੈਸ 'ਤੇ ਹੀ ਡਾਇਰੈਕਟ ਸੇਕ ਰਹੀ ਹਾਂ। ਹੁਣ ਚੰਗੀ ਤਰ੍ਹਾਂ ਇਸ ਨੂੰ ਘੁਮਾ ਘੁਮਾ ਕੇ ਸੇਕ ਲਵਾਂਗੇ ਤਾਂ ਜੋ ਇਸ ਉੱਤੇ ਬਹੁਤ ਹੀ ਵਧੀਆ ਤੰਦੂਰ ਵਾਂਗੂ ਇਸ ਉੱਤੇ ਚੰਗੀ ਤਰ੍ਹਾਂ ਕਲਰ ਆ ਜਾਵੇ। ਇਸ ਨੂੰ ਘੁਮਾ ਘੁਮਾ ਕੇ ਸੇਕਾਂਗੇ। ਹੁਣ ਵਧੀਆ ਚੰਗੀ ਤਰ੍ਹਾਂ ਇਸ ਉੱਤੇ ਕਲਰ ਆ ਗਿਆ। ਇਸ ਨੂੰ ਮੈਂ ਦੋ ਮਿੰਟ ਲਈ ਸੇਕ ਲਿਆ ਸੀ। ਜ਼ਿਆਦਾ ਚਿਰ ਸੇਕਣ ਨਾਲ ਪਨੀਰ ਆਪਣਾ ਚੀੜਾ ਹੋ ਜਾਂਦਾ ਹੈ। ਹੁਣ ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਸੇਕ ਕੇ ਤਿਆਰ ਕਰ ਲਿਆ। ਇੱਧਰ ਆਪਣੀ ਪਨੀਰ ਟਿੱਕਾ ਬਣ ਕੇ ਤਿਆਰ ਹੈ। ਇਸ ਨੂੰ ਮੈਂ ਪਲੇਟ ਵਿੱਚ ਰੱਖ ਲਵਾਂਗੀ। ਇਸੇ ਤਰ੍ਹਾਂ ਮੈਂ ਦੂਸਰੀ ਸਟਿੱਕ ਵੀ ਪਨੀਰ ਟਿੱਕੇ ਵਾਲੀ ਸੇਕ ਲਵਾਂਗੇ।
ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਵੀ ਸਾਰੀਆਂ ਸਟਿੱਕਾਂ ਬਣਾ ਕੇ ਰੱਖ ਸਕਦੇ ਹੋ, ਪਰ ਮੈਂ ਇਸ ਨੂੰ ਦੋ ਹੀ ਤਵੇ ਉੱਪਰ ਸੇਕਾਂਗੀ, ਬਾਕੀ ਨੂੰ ਮੈਂ ਨੌਨ ਸਟਿਕ ਤਵੇ ਉੱਪਰ ਸੇਕ ਲਵਾਂਗੀ। ਜੇਕਰ ਤੁਸੀਂ ਇਸ ਤਰ੍ਹਾਂ ਨਹੀਂ ਸੇਕਣਾ ਚਾਹੁੰਦੇ ਤਾਂ ਤੁਸੀਂ ਇਸ ਨੂੰ ਨੌਨ ਸਟਿਕ ਤਵੇ 'ਤੇ ਸੇਕ ਸਕਦੇ ਹੋ। ਤੁਸੀਂ ਇਸ ਨੂੰ ਸੇਕਣ ਲਈ ਨੌਨ ਸਟਿਕ ਤਵਾ ਹੀ ਲੈਣਾ ਹੈ। ਗੈਸ 'ਤੇ ਮੈਂ ਤਵਾ ਰੱਖ ਲਿਆ ਸੀ, ਉਸ ਉੱਪਰ ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪਾ ਦਿੱਤਾ। ਤੁਸੀਂ ਰਿਫਾਇੰਡ ਆਇਲ ਵੀ ਲੈ ਸਕਦੇ ਹੋ। ਹੁਣ ਇਸ ਉੱਤੇ ਮੈਂ ਪਨੀਰ ਟਿੱਕੇ ਨੂੰ ਸੈੱਟ ਕਰ ਦੇਵਾਂਗੀ। ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰਕੇ ਲੋ ਤੋਂ ਮੀਡੀਅਮ ਫਲੇਮ 'ਤੇ ਇਸ ਨੂੰ ਇੱਕ ਦੋ ਮਿੰਟ ਲਈ ਸੇਕ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਦੀ ਇੱਕ ਸਾਈਡ ਸੇਕ ਕੇ ਤਿਆਰ ਹੋ ਜਾਵੇ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਇੱਕ ਦੋ ਮਿੰਟ ਲਈ ਸੇਕ ਕੇ ਤਿਆਰ ਕਰ ਲਿਆ ਸੀ। ਹੁਣ ਇਸ ਦੀ ਸਾਈਡ ਮੈਂ ਚੇਂਜ ਕਰ ਲਵਾਂਗੀ ਤਾਂ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਇਸ ਨੂੰ ਸੇਕ ਲਵਾਂਗੀ ਤਾਂ ਜੋ ਇਸ ਉੱਤੇ ਚੰਗੀ ਤਰ੍ਹਾਂ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਬਹੁਤ ਹੀ ਵਧੀਆ ਪਨੀਰ ਟਿੱਕਾ ਆਪਣਾ ਸੇਕ ਕੇ ਤਿਆਰ ਹੋਇਆ ਸੀ। ਇਸ ਦੀ ਮੈਂ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਿਆ ਸੀ। ਬਹੁਤ ਹੀ ਵਧੀਆ ਇਸ ਦਾ ਕਲਰ ਆਇਆ ਸੀ। ਤੁਸੀਂ ਇਸ ਦਾ ਕਲਰ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਮੈਂ ਇਸ ਨੂੰ ਇੱਕ ਅਲੱਗ ਪਲੇਟ ਵਿੱਚ ਕੱਢ ਲਵਾਂਗੇ। ਜੇਕਰ ਤੁਸੀਂ ਗੈਸ 'ਤੇ ਨਹੀਂ ਸੇਕਣਾ ਚਾਹੁੰਦੇ ਤਾਂ ਤੁਸੀਂ ਇਸ ਤਰ੍ਹਾਂ ਵੀ ਸੇਕ ਸਕਦੇ ਹੋ। ਚੰਗੀ ਤਰ੍ਹਾਂ ਇਸ ਨੂੰ ਮੈਂ ਸੇਕ ਲਿਆ, ਫਿਰ ਹੁਣ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ। ਇਸੇ ਤਰ੍ਹਾਂ ਮੈਂ ਸਾਰਾ ਪਨੀਰ ਟਿੱਕਾ ਸੇਕ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਇਸ ਨੂੰ ਸਟਿੱਕ ਵਿੱਚੋਂ ਕੱਢ ਲਵਾਂਗੀ। ਧਿਆਨ ਨਾਲ ਇਸ ਨੂੰ ਕਰਦ ਦੀ ਬੈਕ ਸਾਈਡ ਨਾਲ ਸਾਰੇ ਪਨੀਰ ਟਿੱਕੇ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ। ਮੈਂ ਚੰਗੀ ਤਰ੍ਹਾਂ ਇਸ ਨੂੰ ਇੱਕ ਪਲੇਟ ਵਿੱਚ ਕੱਢ ਲਵਾਂਗੇ ਤਾਂ ਜੋ ਇਹ ਟੁੱਟੇ ਨਾ। ਤੁਸੀਂ ਇਸ ਨੂੰ ਥੋੜ੍ਹਾ ਥੋੜ੍ਹਾ ਕੱਟ ਵੀ ਸਕਦੇ ਹੋ, ਪਰ ਇਸ ਤਰ੍ਹਾਂ ਬੜੇ ਬੜੇ ਕਿਊਬਸ ਵਧੀਆ ਲੱਗਦੇ ਨੇ। ਹੁਣ ਸਾਰੇ ਪਨੀਰ ਟਿੱਕੇ ਨੂੰ ਮੈਂ ਪਲੇਟ ਵਿੱਚ ਕੱਢ ਲਿਆ ਸੀ ਅਤੇ ਇਸ ਨੂੰ ਸਰਵ ਕਰ ਲਵਾਂਗੇ। ਮੈਂ ਪਨੀਰ ਟਿੱਕੇ ਨੂੰ ਪਲੇਟ ਵਿੱਚ ਸਰਵ ਕਰ ਲਿਆ ਸੀ। ਨਾਲ ਮੈਂ ਨਿੰਬੂ ਅਤੇ ਨਾਲ ਪਿਆਜ਼ ਦੇ ਲੱਛੇ, ਇਸ ਵਿੱਚ ਥੋੜ੍ਹਾ ਜਿਹਾ ਨਮਕ ਅਤੇ ਮਿਰਚ ਲਗਾ ਕੇ ਇਸ ਨੂੰ ਤਿਆਰ ਕਰ ਲਿਆ ਸੀ ਅਤੇ ਨਾਲ ਧਨੀਆ ਪੁਦੀਨੇ ਦੀ ਚਟਨੀ ਲਈ ਆ। ਬਹੁਤ ਹੀ ਵਧੀਆ ਆਪਣਾ ਪਨੀਰ ਟਿੱਕਾ ਬਣ ਕੇ ਤਿਆਰ ਹੋਇਆ ਸੀ। ਰੈਸਟੋਰੈਂਟ ਤੋਂ ਕਿਤੇ ਵਧੀਆ ਇਹ ਪਨੀਰ ਟਿੱਕਾ ਘਰ ਵਿੱਚ ਬਣ ਕੇ ਤਿਆਰ ਹੋਇਆ ਸੀ। ਜੇਕਰ ਤੁਹਾਨੂੰ ਮੇਰੇ ਪਨੀਰ ਟਿੱਕੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।